ਅੱਜ Amritpal ਵੀ ਇਲੈਕਸ਼ਨ ਲੜ ਰਿਹਾ ਤੇ ਇਹਦਾ ਵੀ ਫਰਕ ਅੱਜ ਦੇਖਣਾ ਪਊਗਾ ਲੁਧਿਆਣੇ 'ਚ। ਮੋਦੀ ਜੀ ਜਾਂ ਅਮਨ ਸ਼ਾਂਤੀ ਮੇਰੇ ਵਰਗਾ ਜਦੋਂ ਰੌਲਾ ਪਾਉਂਦਾ ਹੈ ਹਮੇਸ਼ਾ ਵੀ ਇਹਨਾਂ ਨੂੰ ਆਵਾਜ਼ ਨਹੀਂ ਚੱਕਣ ਦੇਣੀ, ਜਿਹੜੇ ਸਾਡੇ ਬੱਚਿਆਂ ਨੂੰ ਕਦੇ ਬੰਬ ਬਲਾਸਟ ਕਰ ਸਕਦੇ ਆ, ਸਾਡੇ ਟ੍ਰੇਨਾਂ 'ਚੋਂ ਲਾਹ ਕੇ ਮਾਰ ਸਕਦੇ ਆ, ਥੀਏਟਰਾਂ 'ਚ ਬੰਬ ਲਾ ਸਕਦੇ ਆ, ਉਹ Amritpal ਵਰਗਾ ਅੱਜ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਿਹਾ। ਤੇ ਪੰਜਾਬ 'ਚ ਦੇਖਣਾ ਪਊਗਾ ਇਸ ਵਾਰ ਵੀ ਪੰਜਾਬ ਅਮਨ ਸ਼ਾਂਤੀ ਲਿਆਉਣ ਵਾਲੇ ਬੇਅੰਤ ਸਿੰਘ ਜਾਂ ਮੋਦੀ ਜੀ ਨਾਲ ਖੜਦੇ ਆ ਜਾਂ ਪੰਜਾਬ ਦੇ ਲੋਕ Amritpal ਨਾਲ ਖੜਦੇ ਆ। ਉੱਥੇ ਵੀ ਪੂਰਾ ਜ਼ੋਰ ਲੱਗਿਆ ਹੋਇਆ। ਇਹ ਪਤਾ ਕਰ ਲਿਓ, ਜਿੰਨੀਆਂ ਏਜੰਸੀਆਂ, ਜਿੰਨੇ ਪੰਜਾਬ ਨੂੰ ਤੋੜਨ ਵਾਲੇ ਲੋਕ ਨੇ, Amritpal ਨੂੰ ਜਿਤਾਉਣ ਦੀ ਕੋਸ਼ਿਸ਼ ਕਰ ਰਹੇ ਆ ਖਡੂਰ ਸਾਹਿਬ। ਇਹ ਵੀ ਪਤਾ ਲੱਗ ਜਾਣਾ ਵੀ ਪੰਜਾਬ ਰਹਿਣਾ ਕਿੱਧਰ। ਜੇ ਉਹ ਜਿੱਤ ਗਿਆ, ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਆ, ਫਿਰ ਪੰਜਾਬ 'ਚ ਰਹਿਣ ਦੀ ਲੋੜ ਨਹੀਂ ਆਪਾਂ, ਫਿਰ ਪੰਜਾਬ ਛੱਡਣਾ ਪਊਗਾ। ਇਹ ਮੈਂ ਐਵੇਂ ਨਹੀਂ ਕਹਿ ਰਿਹਾ, ਉਹ ਤਾਂ ਦੁਬਾਰਾ ਲੈ ਆਇਆ ਸੀ ਜੇ ਮੋਦੀ ਸਾਹਿਬ, ਯੋਗੀ ਸਾਹਿਬ, ਅਮਿਤ ਸ਼ਾਹ ਜੀ ਨਾ ਉਹਨੂੰ ਸਿੱਟਦੇ ਆ। ਜੇ ਉਹ ਐਮਪੀ ਬਣ ਗਿਆ ਤੇ ਸਾਡੇ ਵਰਗੇ ਉਰੇ ਐਮਪੀ ਨਾ ਬਣੇ ਤੇ ਫਿਰ ਤੁਸੀਂ ਆਪ ਅੰਦਾਜ਼ਾ ਲਾ ਲਿਓ ਕੀ ਹੋਊਗਾ। ਇਹ ਸੀਰੀਅਸ ਗੱਲਾਂ ਐ, ਸੋਚਣ ਵਾਲੀਆਂ। ਇਹ ਨਹੀਂ ਗੱਲ ਫਲਾਨਾ ਵੀ ਇਹਨੂੰ ਲੀਨੀਅੰਟ ਲੈ ਲਈਏ ਜੀ, ਆਹ ਕਾਂਗਰਸ ਦਾ ਵੜਿੰਗ ਖੜਾ ਜੀ, ਇਹਨੂੰ ਚਾਰ ਵੋਟਾਂ ਪਾ ਦਈਏ, ਚਾਰ ਪੱਪੀ ਨੂੰ ਪਾ ਦਈਏ, ਚਲੋ ਜੀ ਮੂੰਹ ਮੁਲਾਜ਼ਾ ਇਹ ਖੁਸ਼ ਰੱਖ ਲਈਏ। ਇਹ ਨਹੀਂ ਚੱਲਣਾ ਇਸ ਵਾਰ। ਅਗਲੇ 5 ਸਾਲ ਇਹ ਪੰਜਾਬ ਦਾ ਫੈਸਲਾ ਹੈ ਵੀ ਤੁਸੀਂ ਪੰਜਾਬ 'ਚ ਰਹਿਣਾ ਚਾਹੁੰਦੇ ਹੋ ਤਾਂ ਮੋਦੀ ਨੂੰ ਪਾ ਲਿਓ, ਜੇ ਨਹੀਂ ਚਾਹੁੰਦੇ ਪਾਉਂਦੇ ਤਾਂ Amritpal ਵਰਗੇ ਨੇ ਪੰਜਾਬ 'ਚੋਂ ਆਪਾਂ ਨੂੰ ਰਹਿਣ ਨਹੀਂ ਦੇਣਾ। ਜਿਹੜੇ ਆਪਾਂ ਅਮਨ ਪਸੰਦ ਲੋਕ ਆ, ਜਿਹੜੇ ਆਪਾਂ ਭਾਈਚਾਰੇ ਦੀ ਗੱਲ ਕਰਦੇ ਆ, ਹੁਣ ਤਾਂ ਸਿੱਧੀ ਗੱਲ ਆ ਗਈ ਉਸ ਤੇ। ਡਿਵੈਲਪਮੈਂਟ ਦੀਆਂ ਗੱਲਾਂ, ਉਹ ਕੰਮ ਉਹ ਹੈਗੇ ਹੀ ਹੈਗੇ ਆ, ਉਹ ਸਰਕਾਰਾਂ ਨੇ ਕਰਨੇ ਆ, ਮੋਦੀ ਸਾਹਿਬ ਦੀ ਗਰੰਟੀ ਆ ਇਹ। ਪਰ ਆਹ ਜਿਹੜਾ ਨਵਾਂ ਕੰਮ ਹੋ ਗਿਆ, ਮੈਨੂੰ ਲੱਗਦਾ ਸੀ ਮਹਿੰਦਰ ਜੀ ਵੀ ਉਹਦੇ ਕਾਗਜ਼ ਸ਼ਾਇਦ, ਕਿਉਂਕਿ ਜੇਲ੍ਹ 'ਚ ਬੈਠਾ, ਨਹੀਂ ਰਿਜੈਕਟ ਹੋਣ, ਰਿਜੈਕਟ ਹੋਣਗੇ, ਪਰ ਉਹਦੇ ਕਾਗਜ਼ ਵੀ ਪਾਸ ਹੋ ਗਏ ਤੇ ਅੱਜ ਉਹ ਦੇਖੋ ਉਹਦੀ ਕਿਸ ਤਰੀਕੇ ਨਾਲ, ਉਹ ਇਲਾਕਾ ਹੀ ਐਸਾ ਹੈ, ਪਾਕਿਸਤਾਨ ਦੇ ਨਾਲ ਬਾਰਡਰ ਲੱਗਦਾ ਹੈ। ਇਹ ਬੜੀ ਸੀਰੀਅਸ ਫਿਕਰ ਵਾਲੀ, ਚਿੰਤਾ ਵਾਲੀ ਗੱਲ ਹੋ ਗਈ ਵੀ ਜਿਹੜੇ ਕੰਮ ਆਪਾਂ ਕਰ ਰਹੇ ਹਾਂ, ਹੋਰਾਂ ਦੇ ਕੰਮ ਇਹੀ ਰੱਖ ਲਈਏ, ਬਚਾ ਲਈਏ। ਤੇ ਦੁਬਾਰਾ ਸਿਮਰਨਜੀਤ ਮਾਨ ਵਾਂਗੂ ਜੋ ਇੱਕ ਲਹਿਰ ਚੱਲੀ ਸੀ, ਅੱਜ ਉਸੇ ਤਰੀਕੇ ਨਾਲ ਉਹਨਾਂ ਦੇ ਕੈਂਡੀਡੇਟ ਖੜੇ ਨੇ ਹਰ ਜਗ੍ਹਾ। ਸਾਡੇ ਵੀ ਖੜਾ ਇੱਥੇ ਕਮਲਜੀਤ ਬਰਾੜ, ਦੇਖਿਓ ਤੁਸੀਂ, ਉਹ ਵੀ ਹਰ ਸੀਟ ਤੇ ਇੱਕ ਇੱਕ ਕੈਂਡੀਡੇਟ ਉਹਨਾਂ ਦਾ ਖੜਾ ਹੈ। ਇਹ ਗੰਭੀਰਤਾ ਨਾਲ ਇਹ ਗੱਲਾਂ ਸੋਚਣ ਵਾਲੀਆਂ ਨੇ। ਇੱਥੇ ਗੱਲ ਕਾਂਗਰਸ ਦੀ ਨਹੀਂ ਗੀ, ਇੱਥੇ ਗੱਲ ਆਮ ਆਦਮੀ ਦੀ ਨਹੀਂ ਗੀ ਵੀ 1000 ਰੁਪਈਆ ਦੇ ਦਾਂਗੇ ਜੀ, ਘਰ ਘਰ ਨੌਕਰੀ ਦੇ ਦਾਂਗੇ। ਇੱਥੇ ਅੱਗੇ ਸਾਡੇ ਬੱਚੇ ਕਿਵੇਂ ਰਹਿਣਗੇ ਜੇ ਇਹ ਲੜਾਈ ਦੁਬਾਰਾ ਪੰਜਾਬ ਸ਼ੁਰੂ ਹੋ ਗਈ? ਪਹਿਲਾਂ ਹੀ ਜਿਹੜੇ ਕਿਸਾਨਾਂ ਦੇ ਨਾਂ ਤੇ ਅੱਜ ਬਾਰਡਰ ਬੰਦ ਕੀਤੇ ਪਏ ਆ, ਪਹਿਲਾਂ ਹੀ ਕਿਸਾਨਾਂ ਦੇ ਨਾਂ ਤੇ ਸਾਰਾ ਟ੍ਰੇਨਾਂ ਘੁੰਮ ਘੁੰਮ ਆਉਂਦੀਆਂ, ਜੀਟੀ ਰੋਡ ਬੰਦ ਪਏ ਆ।
ਇਹ ਬਹੁਤ ਸੀਰੀਅਸ ਗੱਲ ਆ ਜਿਹੜੀ ਤੁਹਾਨੂੰ ਸੋਚਣੀ ਪਊਗੀ ਪਰਿਵਾਰਾਂ 'ਚ। ਆਪਾਂ ਇਹ ਗੱਲਾਂ ਸੋਚਦੇ ਨਹੀਂ। ਐਸੇ ਲੋਕ ਇਕੱਠੇ ਹੋ ਰਹੇ ਨੇ ਜਿਨ੍ਹਾਂ ਨੇ ਕਦੇ ਮਤਲਬ ਕਰਪਸ਼ਨ ਨਾਲ ਡੁੱਬੇ ਪਏ। ਇਹ ਵੜਿੰਗ ਸਾਹਿਬ ਵਰਗੇ ਡੋਡੀਆਂ ਖਾ ਗਏ, ਕੇਸ ਕੀਤੇ ਆ। ਮੈਂ ਕੱਲ ਉਹਦੀ ਪ੍ਰੈਸ ਕਾਨਫਰੰਸ ਕਰਨ ਜਾ ਰਿਹਾ, ਤੁਸੀਂ ਦੇਖੋਗੇ ਵੀ ਕੀ ਕੁਛ ਹੋਊਗਾ। ਦੂਜੇ ਪਾਸੇ ਬੇਵਕੂਫ ਬਣਾ ਕੇ ਕੇਜਰੀਵਾਲ ਨੂੰ ਇੰਨਾ ਨਹੀਂ, ਮੈਂ ਇੰਨਾ ਨਹੀਂ ਸੋਚਿਆ ਸੀ ਵੀ ਕੇਜਰੀਵਾਲ ਇਹ ਆਮ ਆਦਮੀ ਇੰਨੀ ਮਾੜੀ ਹੋਊ। 4 ਦਿਨ ਪਹਿਲਾਂ ਇੱਕ ਐਮਪੀ ਸਵਾਤੀ ਮਾਲੀਵਾਲ, ਜਿਹੜੀ ਉਹਨਾਂ ਦੀ ਰਾਜ ਸਭਾ ਦੀ ਐਮਪੀ ਹੈ ਯਾਰ, ਤੁਸੀਂ ਉਹਨੂੰ ਸੀਐਮ ਹਾਊਸ ਕੁੱਟ ਰਹੇ ਹੋ। ਬਾਕੀ ਚੀਜ਼ਾਂ ਤਾਂ ਦੇਖੀਆਂ ਸੀ ਵੀ ਕਿਸ ਦੇ ਕੇਸ ਚੱਲ ਰਹੇ ਆ ਕੋਈ ਕਰਪਸ਼ਨ ਦੇ, ਆਹ ਤਾਂ ਪਹਿਲੀ ਵਾਰ ਦੇਖਿਆ ਵੀ ਉਹਨੂੰ ਸੀਐਮ ਹਾਊਸ 'ਚ ਬੁਲਾ ਕੇ ਉਹਨੂੰ ਕੁੱਟਿਆ ਜਾ ਰਿਹਾ, ਉਹ ਵੀ ਇੱਕ ਐਮਪੀ ਨੂੰ, ਲੇਡੀਜ਼ ਨੂੰ। ਫਿਰ ਕਰਦੇ ਆ ਨਾਰੀ ਸ਼ਕਤੀ ਦੀ ਗੱਲ, ਫਿਰ ਕਰਦੇ ਆ ਵੂਮਨ ਐਮਪਾਵਰਮੈਂਟ ਦੀ ਗੱਲ। ਕਿੱਥੇ ਖੜੇ ਆ ਆਪਾਂ? ਇਸ ਕਰਕੇ ਹਰ ਜਗ੍ਹਾ ਜਿੱਥੇ ਵੀ ਆ 10 ਦਿਨ ਨੇ ਆਪਣੇ ਕੋਲ, ਕੱਲੇ ਕੱਲੇ ਨੂੰ ਇਹ ਵੋਟ ਆਪਣੀ ਆਪਣੀ ਜ਼ਿੰਮੇਵਾਰੀ, ਜਿਵੇਂ ਅੰਕਲ ਨੇ ਕਿਹਾ ਵੀ ਜ਼ਿੰਮੇਵਾਰੀ ਅੱਜ ਟੀਚਾ ਬਣਾ ਲਓ ਵੀ ਮੈਂ 5 ਪਵਾਉਣੀ ਆ, ਜਿਵੇਂ ਮਰਜ਼ੀ ਪਵਾਵਾਂ, ਮੈਂ 10 ਪਵਾਉਣੀ ਆ, ਮੈਂ ਉਦਣ ਕੱਲੇ ਕੱਲੇ ਮੈਂ ਆਪਣੀ ਕਾਰ ਦੇਣੀ ਆ ਵੀ ਇਹਦੇ ਲਈ ਚੱਕਰ ਲਾਓ ਵੋਟਾਂ ਪਾਉਣ ਨੂੰ, 5 ਲੱਗਣ 10 ਲੱਗਣ, ਮੈਂ ਆਪ ਪੈਟਰੋਲ ਪਾਉਂਗਾ। ਆਪਣੀ ਆਪਣੀ ਕਾਰ ਡਰਾਈਵਰ ਦੇ ਕੇ ਕਿਸੇ ਹੋਰ ਇਲਾਕੇ ਜਿੱਥੇ ਵੀ ਲੋੜ ਆ ਬੀਜੇਪੀ ਨੂੰ, ਆਪਣੀ ਆਪਣੀ ਕਾਰ ਡਰਾਈਵਰ ਉੱਥੇ ਭੇਜੋ, ਕਿਉਂਕਿ ਇੱਥੇ ਆਪਣੇ ਕੋਲ ਕਾਰਾਂ ਐ, ਦੋ ਦੋ ਕਾਰਾਂ ਨੇ, ਸਕੂਟਰ, ਮੋਟਰਸਾਈਕਲ। ਨਹੀਂ ਕਰ ਸਕਦੇ, ਯੋਗਦਾਨ ਪਾਓ ਕਿਸੇ ਵੀ ਬੂਥ ਤੇ ਵੀ ਅਸੀਂ ਆ 3 ਵੀਲਰ ਕਰਕੇ ਦੇਵਾਂਗੇ। ਆਪਾਂ ਵੈਸੇ ਵੀ ਤਾਂ ਦਾਨ ਪੁੰਨ ਕਰਦੇ ਹਾਂ, ਇਹ ਵੀ ਇੱਕ ਆਹੂਤੀ ਆ, ਇਸ ਯੱਗ ਦੇ ਵਿੱਚ ਇੱਕ ਆਹੂਤੀ ਆ ਜਿਹੜਾ ਇਹ ਰਾਮ ਰਾਜ ਦੀ ਆਪਾਂ ਗੱਲ ਕਰਦੇ ਹਾਂ, ਮੋਦੀ ਜੀ ਦੀ ਗੱਲ ਕਰਦੇ ਹਾਂ। ਜੇ ਉਹ ਚ ਆਪਾਂ ਇਹ ਕੰਮ ਕਰ ਦਾਂਗੇ, ਆਪਣਾ ਜਾਣਾ ਕੁਛ ਨਹੀਂ ਤੇ ਸਾਰਾ ਲੁਧਿਆਣਾ ਉਹ ਤਰ ਜਾਏਗਾ। ਇਹ ਅੱਜ ਹੀ ਫੈਸਲਾ ਕਰੋ ਵੀ ਆਪਣੇ ਆਪਣੇ ਕਿਸੇ ਵੀ ਕਾਰਜਕਰਤਾ ਨੂੰ ਵੀ ਭਾਈ ਦੱਸੋ ਕਿੱਥੇ ਤੈਨੂੰ ਅਸੀਂ ਡਰਾਈਵਰ ਭੇਜਾਂਗੇ, ਗੱਡੀਆਂ ਢੋ ਘਰੋਂ, ਧੁੱਪ ਗਰਮੀ ਆ, ਕਿਉਂਕਿ ਇੱਕ ਮੈਨੂੰ ਹੋਰ ਕਿਸੇ ਦਾ ਡਰ ਨਹੀਂ, ਨਾ ਮੈਨੂੰ ਕਾਂਗਰਸ ਦੇ, ਨਾ ਕਾਂਗਰਸ ਦੇ ਵੋਟਰ ਤੇ, ਨਾ ਆਮ ਆਦਮੀ ਦੇ, ਨਾ ਉਹਦੇ ਵੋਟਰ ਤੋਂ। ਮੈਨੂੰ ਸਿਰਫ ਇਹ ਡਰ ਆ ਵੀ ਜਿਹੜਾ ਮੋਦੀ ਜੀ ਦਾ ਵੋਟਰ ਉਹ ਕਿਤੇ ਵੋਟ ਪਾਉਣ ਨਾ ਜਾਵੇ, ਇਸ ਗੱਲ ਦਾ ਡਰ ਆ, ਹੋਰ ਕੋਈ ਗੱਲ ਨਹੀਂ। ਜੇ ਉਹ ਵੋਟ ਪਾ ਗਿਆ ਤਾਂ ਮੇਰੇ ਕੋਲ ਡਾਟੇ ਆ, ਸਰਵੇ, ਤੁਸੀਂ 50% ਅੱਗੇ ਹੋ ਇਸ ਵੇਲੇ, 50%। ਤੇ ਬਾਕੀ ਵਾਲੇ ਉਹ ਬਾਕੀ ਸਾਰੇ ਜਿਹੜੇ 50 ਤੇ ਇਕੱਠੇ ਨੇ, ਕੋਈ 20% ਤੇ, ਕੋਈ 23% ਤੇ, ਕੋਈ 11% ਤੇ। ਤੁਸੀਂ ਅੱਜ ਮੋਦੀ ਜੀ ਦੇ ਨਾਂ ਤੇ 50% ਤੇ ਖੜੇ ਹੋ। ਰੋਜ਼ ਮੇਰੇ ਕੋਲ ਕਨਸਟੀਚੁਐਂਸੀ ਵਾਈਜ਼ ਬੀਜੇਪੀ ਦੇ, ਆਰਐਸਐਸ ਦੇ, ਹੋਰ ਵੱਡੇ ਵੱਡੇ ਜਿਹੜੇ ਡਾਟਾ ਐਨਾਲਾਈਜ਼ ਨੇ ਉਹ ਕਰਦੇ ਆ। ਬਹੁਤ ਆਪਾਂ ਅੱਗੇ ਆ, ਪਰ ਅੱਗੇ ਤਦੀ ਆ ਨਾ ਜੇ ਵੋਟ ਪਹੁੰਚਾਂ। ਅੱਜ ਤਾਂ ਆਪਾਂ ਘਰੇ ਸਾਰਿਆਂ ਨੂੰ ਜਦੋਂ ਪੁੱਛਦੇ ਆ ਵੀ ਕਿਹਨੂੰ ਵੋਟ ਪਾਉਂਗੇ, ਉਹ ਕਹਿ ਦਿੰਦੇ ਆ ਜੀ ਮੋਦੀ ਜੀ ਨੂੰ ਵੋਟ ਪਾਵਾਂਗੇ।
ਤੇ ਫਿਰ ਕੱਢਣੀ ਵੋਟ, ਇਹ ਤੁਹਾਡਾ ਕੰਮ ਆ। ਤੁਸੀਂ ਡਿਊਟੀਆਂ ਇਹ ਸਭ ਦੀਆਂ ਲਾਉਣੀਆਂ ਏ। ਪਰ ਅੱਜ ਮੈਂ ਹੈਰਾਨ ਆ, ਇਹ ਐਵੇਂ ਹੀ ਕਹੀ ਜਾਂਦੇ ਆ ਵੋਟ ਦਾ। ਜਦੋਂ ਤੁਸੀਂ ਆ ਗਰਮੀ 'ਚ 2 ਘੰਟੇ ਤੋਂ ਉੱਤੇ ਹੋ ਗਏ ਬੈਠੇ ਨੂੰ, 3 ਹੋ ਗਏ, ਫਿਰ ਵੋਟ ਪਾਉਣ ਨੂੰ ਤਾਂ ਲੱਗਣਾ ਹੀ ਅੱਧਾ ਘੰਟਾ। ਤੇ ਅੱਜ ਜਦੋਂ 3 ਘੰਟੇ ਬਹਿ ਗਏ, ਤੇ ਇੱਕ ਗੱਲ ਅਖੀਰ 'ਚ, ਕਿਉਂਕਿ ਕਈ ਵਾਰ ਇਹ ਗੱਲਾਂ ਫੈਲਾਈਆਂ ਜਾਂਦੀਆਂ ਏ ਵੀ ਪ੍ਰਾਈਮ ਮਿਨਿਸਟਰ ਸਾਹਿਬ 23, 24 ਨੂੰ ਜਲੰਧਰ ਤੇ ਦੋ ਜਗ੍ਹਾ ਤੇ ਹੋਰ ਜਾ ਰਹੇ ਆ, ਪਰ ਸਾਡੇ 27, 28 ਨੂੰ ਅਸੀਂ ਬੇਨਤੀ ਕੀਤੀ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਲੁਧਿਆਣੇ। ਅਸੀਂ ਕਿਹਾ ਸੀ ਜਿੰਨਾ ਲੇਟ ਕਰ ਸਕਦੇ ਹੋ ਲੇਟ, ਅਖੀਰ ਦੇ ਵਿੱਚ 27, 28 ਤਰੀਕ ਨੂੰ ਜਿਹੜੇ ਉਹ ਲੁਧਿਆਣੇ ਤੇ ਸ਼੍ਰੀ ਅੰਮ੍ਰਿਤਸਰ ਆਉਣਗੇ। ਤੇ ਅੱਜ ਸਾਡੇ ਰਾਜਸਥਾਨ ਦੇ ਚੀਫ ਮਿਨਿਸਟਰ ਨੇ ਜਿਹੜਾ, ਕਿਉਂਕਿ ਬਹੁਤ ਵੱਡੀ ਗਿਣਤੀ 'ਚ ਆਪਣੇ ਰਾਜਸਥਾਨੀ ਭਾਈਚਾਰਾ ਹੈ ਇੱਥੇ, ਅੱਜ 5, 6 ਦੇ ਵਿੱਚ ਵਿੱਚ ਰਾਜਸਥਾਨ ਦੇ ਚੀਫ ਮਿਨਿਸਟਰ ਨੇ ਜਿਹੜੇ ਬੀਜੇਪੀ ਪਾਰਟੀ ਨਾਲ ਸੰਬੰਧਿਤ ਨੇ, ਉਹ ਆ ਰਹੇ ਨੇ ਸੰਬੋਧਨ ਕਰਨ। ਆਉਣ ਵਾਲੇ ਦਿਨਾਂ 'ਚ ਯੋਗੀ ਸਾਹਿਬ, ਮੈਂ ਹੈਰਾਨ ਹੋ ਗਿਆ, ਮੈਂ ਕੱਲ੍ਹ ਜਗਰਾਉਂ ਗਿਆ, ਮੁੱਲਾਂਪੁਰ ਗਿਆ, ਪਿੰਡਾਂ ਦੇ ਵਿੱਚ ਲੋਕ ਸਾਰੇ ਪਿੰਡਾਂ ਦੇ ਕਹਿੰਦੇ ਜੀ ਸਾਨੂੰ ਤਾਂ ਯੋਗੀ ਵਰਗਾ ਚੀਫ ਮਿਨਿਸਟਰ ਚਾਹੀਦਾ। ਮੈਂ ਕਿਹਾ ਇਹ ਕਿਉਂ, ਇਹ ਕੀ ਤਬਦੀਲੀ? ਕਹਿੰਦੇ ਜੀ ਜਿੰਨੇ ਅਸੀਂ ਟਰੱਕਾਂ ਵਾਲੇ ਆ, ਕਿਉਂਕਿ ਪਿੰਡਾਂ 'ਚ ਲੋਕਾਂ ਦੇ ਟਰੱਕ ਨੇ, ਟਰੱਕ ਨਾਲ ਜਾਂਦੇ ਆ ਸਾਰੇ ਉਧਰ ਨੂੰ। ਉਹ ਕਹਿੰਦੇ ਜੀ ਟਰੱਕਾਂ ਨੂੰ ਲੁੱਟ ਲੈਂਦੇ ਸੀ, ਕਦੇ ਸਾਨੂੰ ਕੁੱਟਦੇ ਸੀ। ਜਿੱਦਣ ਦਾ ਯੋਗੀ ਆ ਗਿਆ, ਇੱਕ ਇੱਕ ਗੇੜਾ ਮਹੀਨੇ ਦਾ, ਕਿਉਂਕਿ ਪਹਿਲਾਂ ਰਾਤ ਨੂੰ ਕਿਤੇ ਖੜ੍ਹ ਜਾਂਦੇ ਸੀ, ਕਿਤੇ ਚੱਲ ਪੈਂਦੇ ਸੀ, ਇਕੱਠੇ ਟਰੱਕ ਚੱਲਦੇ ਸੀ ਵੀ ਅੱਗੇ ਲੁੱਟਣ ਵਾਲੇ ਨਾ ਹੋਣ। ਤੇ ਹੁਣ ਕਹਿੰਦੇ ਜੀ ਮਹੀਨੇ 'ਚ ਜਿੱਥੇ ਚਾਰ ਗੇੜੇ ਲੱਗਦੇ ਸੀ, ਉਹ ਪੰਜ ਲੱਗਦੇ ਆ।